ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਹੋਵੋਗੇ ਸਾਰੇ ਚੜ੍ਹਦੀ ਕਲਾ 'ਚ। ਆਏ ਤੇ ਜੀ ਖੇਤ 'ਚ ਗੇੜਾ ਮਾਰਨ। ਟਾਈਮ 4, 4:30 ਦਾ ਹੋ ਗਿਆ ਸ਼ਾਮ ਦਾ। ਤੇ ਸਵੇਰ ਨੂੰ ਆਣੀ ਹੈ, ਲਾਈਟ ਦੀ ਵਾਰੀ ਹੈ ਬਈ। ਤੇ ਆਪਾਂ ਨੇ ਸਵੇਰੇ ਪਾਣੀ ਕਰ ਦੇਣਾ ਚੱਲਦਾ। ਬਾਕੀ ਕਣਕ ਆਪਣੀ ਬਹੁਤ ਵਧੀਆ ਚੱਲ ਰਹੀ ਹੈ, ਦਿਖਾਉਂਦੇ ਹਾਂ ਤੁਹਾਨੂੰ। ਗੱਲ ਨਰੈਣ ਗਿਆ ਤਾ ਲਾ ਕੇ ਲੀਲਕਾਂ ਤੇ ਬਣਾ ਕੇ ਗਿਆ ਤਾ ਡਰਾਣਾ ਜਿਹਾ। ਆ ਦੇਖੋ, ਹੋ ਲਿਆ ਟੇਢਾ, ਖਿੱਲਰ ਗਏ ਤੇ ਤਾਂ ਕੱਪੜੇ ਕੁੱਪੜੇ ਜੇ ਸਾਰੇ। ਬਾਕੀ ਕਣਕ ਦੇਖੋ ਬਈ, ਬਹੁਤ ਵਧੀਆ ਚੱਲ ਰਹੀ ਹੈ। ਤਾਂ ਲਾਈਨਾਂ ਆਪਸ ਵਿੱਚ ਮਿਲਣ ਲੱਗ ਗਈਆਂ, ਦੇਖ ਲਓ ਤਕਰੀਬਨ। ਇਹਨੂੰ ਗੱਡ ਤਾਂ ਦਿੰਦੇ ਸਵਾਰ ਕੇ। ਡਲੇ ਜੇ ਰੱਖ ਕੇ ਚਲੇ ਗਏ। ਅਸੀਂ ਐ ਨਹੀਂ ਵੀ ਪੈਰਾਂ ਗੈਲ ਦੱਬ ਦਈਏ ਸਵਾਰ ਕੇ ਮਾੜਾ ਜਿਹਾ। ਸਵਾਰ ਕੇ ਗੱਡਿਆ ਨਹੀਂ। ਆ ਦੇਖੋ। ਇਹ ਆਪਾਂ ਨੇ ਸ਼ੁਰੂ ਕਰੀ ਤੀ ਜਿੱਦਣ 14 ਤਰੀਕ ਨੂੰ, ਉਦਣ ਦੀ ਬਿਜਾਈ ਹੈ ਬਈ ਇਹ। ਦੇਖੋ ਕਿਆ ਸੋਹਣੀ ਹੋ ਗਈ, ਇੱਕ ਨੰਬਰ ਕਣਕ ਹੈ। ਦੇਖੋ ਬਈ ਹਾਲ ਦੀ ਘੜੀ ਤਾਂ ਦੇਖੋ, ਦੇਖ ਲੈ ਹੁਣ 2 ਦਿਨ ਮੈਂ ਹੀ ਕਿੰਨਾ ਫਰਕ ਪੈ ਗਿਆ ਸੁੱਖੂ, 2 ਦਿਨ ਮੈਂ ਹੀ ਕਣਕ ਨੂੰ ਕਿੰਨਾ ਫਰਕ ਪੈ ਗਿਆ। ਮਹਾਂ ਫੋਨ ਆ ਗਿਆ। ਹਾਂ। ਚੱਲ। ਲਓ ਜੀ, ਸਵੇਰੇ ਸਵੇਰੇ ਛੱਡ ਕੇ ਆਏ ਪਹਿਲਾਂ ਜਸ਼ਨ ਨੂੰ, ਬੱਸ ਚੜ੍ਹਾ ਕੇ ਆਏ ਬਈ, ਤੇ ਫਿਰ ਆ ਕੇ ਹੁਣ ਆਏ ਆ ਖੇਤਾਂ 'ਚ ਗੇੜਾ ਮਾਰਨ। ਤੇ ਅੱਜ ਲਾਈਟ ਦੀ ਵਾਰੀ ਹੈ, ਚਲਾ ਲਿਆ ਸੁੱਖੂ ਉਹਨਾਂ ਨੇ ਬੋਰ, ਚੱਲਦਾ ਕਰਤਾ ਪਾਣੀ। ਵਾਹਿਗੁਰੂ ਕਿਰਪਾ ਕਰੇ, ਭਰ ਦੇਣਾ ਅੱਜ 1.5 ਕਿੱਲਾ, 1.5-2 ਕਿੱਲਾ, ਜੇ ਠੀਕ ਚੱਲਦੀ ਰਹੇ ਟਿਕ ਕੇ ਲਾਈਟ। ਉਹ ਰੁਕ, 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 ਰੁਕ। ਤੁਹਾਨੂੰ ਕਿਹਾ ਪਹਿਲਾਂ ਸੁੱਕੇ ਮਾ ਗੇਰ ਕੇ ਨਾ ਉਹ ਕਰ ਲੈ ਕਰਾਂ।
इसी चमक जाएगा ये मिट्टी।
ਯਹਾਂ ਨੂੰ ਗੇਰ ਇੱਧਰ ਨੂੰ ਇਹਦੇ। ਇਹ ਉੱਥੇ।
गेर दिया इधर।
ਜਾਨਵਰ ਚੁਗ ਲਏ ਫਿਰ।
लग जाएगा ना,
ਦੇਖ ਚਿੜੀਆਂ ਕਿੰਨੀਆਂ ਚੁਗ ਰਹੀਆਂ, ਦੇਖੀ। ਬੁਗਲਾ ਰਾਜਾ। ਅੱਜ ਕੋਰਾ ਬਹੁਤ ਗਿਰਿਆ ਵਾ ਬਈ, ਚਿੱਟੀ ਪਈਆਂ ਪਰਾਲੀਆਂ ਹੋਈਆਂ ਵੀਆਂ। ਹੈਂ? ਹੈਂ? ਯੋ? ਹਾਂ, ਪਰਾਲੀ ਜਿੱਥੇ ਜਿਸ ਤਰ੍ਹਾਂ ਪਰਾਲੀ ਹੈ, ਪਰਾਲੀ ਪਰੂਲੀ ਚਿੱਟੀ ਹੋਈ ਪਈ ਤੀ। ਠੀਕ ਹੈ, ਕਣਕਾਂ ਵਾਸਤੇ ਬਹੁਤ ਵਧੀਆ, ਠੰਡ ਪੈਣੀ ਚਾਹੀਦੀ ਹੁਣ। ਠੰਡ ਮਾ ਕਣਕ ਉਜਰ ਕਰਦੀ ਹੈ, ਫੁੱਟ ਕਰਦੀ ਹੈ। ਗਰਮੀ ਮਾ ਤਾਂ ਵੀ ਨਹੀਂ, ਡੰਡੀ ਜਿਹੀ ਚੜ੍ਹਨ ਲੱਗ ਜਾਂਦੀ ਹੈ ਨਾਲੀ ਜੀ। ਇਸ ਤਰ੍ਹਾਂ ਖੇਤੀਆਂ ਜਿਹੜੀਆਂ, ਉਹਨਾਂ ਵਾਸਤੇ ਬਹੁਤ ਵਧੀਆ ਇਸ ਟਾਈਮ ਠੰਡ। ਜਿਹੜੀਆਂ ਅਕਤੂਬਰ ਦੀਆਂ ਬੀਜੀਆਂ ਵੀਆਂ, ਉਹਨਾਂ ਵਾਸਤੇ ਬਹੁਤ ਵਧੀਆ। ਉਹ ਖੰਭੇ ਪਰ ਨੂੰ ਵੀ ਗੇਰ ਹੋਊਗੇ ਦਾਣੇ। ਤੇ ਆ ਵੀ ਜੰਮੇਗੀ ਆਪਣੀ ਬਾਈ, ਦੇਖੋ, ਬਾਅਦ ਚ ਬੀਜੇ ਤੇ ਜਿਹੜੇ ਆਪਾਂ ਨੇ 2.5 ਕਿੱਲੇ, ਇਹਨਾਂ ਤੇ ਬਾਅਦ ਆਪਾਂ ਨੇ ਫਿਰ 1 ਕਿੱਲਾ ਉੱਧਰ ਬੀਜਿਆ ਤਾ, ਉਹਦੇ ਮਾ ਹੋ ਗਏ ਬੀਜੇ ਨੂੰ, 2 ਤਰੀਕ ਨੂੰ ਬੀਜੀ ਤੀ, ਅੱਜ 11 ਤਰੀਕ ਹੈ, 9 ਦਿਨ ਹੋ ਗਏ। ਲੱਗ ਗਈ ਹੋਣੀ ਮਾੜੀ ਮੋਟੀ ਦਿਖਣ, ਨਿਕਲਣ। ਇਹਮਾ ਹਲੇ ਵੀ, ਆਹ ਦੇਖੋ, ਨਿਕਲ ਰਹੀ ਹੈ ਤੇ ਡਲੀਆਂ ਮਾ ਬਹੁਤ ਔਖੀ ਨਿਕਲਦੀ ਬਾਈ। ਆਏ ਹਾਏ, ਟੇਢੀ ਵਿੰਗੀ ਜੀ ਹੋ ਹੋ ਕੇ। ਆਹ ਦੇਖੋ ਲੈ, ਉਰੇ ਵੀ ਹਲੇ ਤੂਈਆਂ, ਆਹ ਦੇਖੋ, ਦੋ ਤੂਈਆਂ ਉਰੇ ਹਲੇ। ਬਾਕੀ ਐਨ ਲਾਈਨਾਂ ਪੈ ਗਈ ਐਨ। ਇਹ ਬੀਜੀ ਤੀ ਆਪਾਂ ਨੇ 26-27 ਤਰੀਕ ਨੂੰ, 26, 27, 27 ਤਰੀਕ ਨੂੰ ਲਗਭਗ। ਇਹ ਹੋ ਗਈ ਅੱਜ 15 ਦਿਨ ਦੀ। ਹੁਣ ਤਾਂ ਦਸੰਬਰ ਦੇ ਮਹੀਨੇ ਮਾ ਜਿਹੜੀਆਂ ਬੀਜੀਆਂ ਵੀਆਂ ਵੈਸੇ ਹੀ 10-10, 12-12 ਦਿਨ ਮਾ ਨਿਕਲ ਰਹੀ ਕਣਕ, ਕਿ ਠੰਡ ਹੋ ਗਈ ਨਾ। ਪਹਿਲਾਂ ਨਿਕਲ ਆਂਦੀ ਸੀ ਹਫ਼ਤੇ ਕੁ ਮਾ।
ਤੇ ਇਹ ਵਾਲੀ ਬੀਜੀ ਤੀ ਆਪਾਂ ਨੇ 18-19 ਤਰੀਕ ਨੂੰ। ਇਹ 327 ਹੈ। ਅੱਧੇ ਕਿੱਲੇ ਚ ਆਪਾਂ ਨੇ ਡੌਲ ਨਹੀਂ ਇਹ ਚ ਮਾਰੀ ਕੋਈ ਵੀ। ਉਦਣ ਡੌਲ ਜਿੱਦਣ ਪਾਣੀ ਤੀ ਆਪਾਂ ਨੇ, ਉਦਣ ਜਿੰਦਰਾ ਜਿਹਾ ਲੈ ਗਿਆ ਕੋਈ। ਵਾ ਫਿਰ ਇੱਧਰ ਦੇ ਉੱਪਰ ਤੇ ਇਹਨਾਂ ਨੇ ਪਾਣੀ ਫੇਰ ਤਿਆ, ਇੱਕ ਇੱਧਰ ਪਾਣੀ ਦੀ ਆਪਾਂ ਨੇ ਲਾਗ ਲਾਗ ਖਾਲ, ਉੱਪਰ ਤੇ ਪਾਣੀ ਪੂਣੀ ਆ ਜਾਂਦਾ ਪੜੋਸੀਆਂ ਦਾ ਇਹਨਾਂ ਦਾ, ਇਸ ਕਰਕੇ। ਤੇ ਬਸ ਫਿਰ ਮਹਾਂ ਰਹਿਣੇ ਦੇ ਵੀ ਉੱਚਾ ਤਾਂ ਹੈ ਹੀ ਆ, ਥੱਲੇ ਉਤਰ ਜਾਂਦਾ ਪਾਣੀ ਦਾ। ਹੁਣ ਆਪਾਂ ਨੇ ਭਰ ਕੇ ਇਹ ਗੈਲ ਲੱਗਦੀ ਥੱਲੇ ਤਾਰ ਦੇਣਾ ਪਾਣੀ ਉਹ ਕਿੱਲੇ ਮਾ, ਫਿਰ ਉਹ ਕਿੱਲੇ ਵਿੱਚ ਚਲਾਣਾ ਆਪਾਂ ਨੇ ਪਾਣੀ। 3 ਦਿਨ ਲਾਈਟ ਆਣੀ ਹੁਣ ਦਿਨ ਚ, ਦਿਨ ਦਿਨ ਚਲਾਏ ਕਰਨੀ ਆਪਾਂ ਨੇ, ਰਾਤ ਨੂੰ ਨਹੀਂ ਚਲਾਏ ਕਰਨੀ। ਦੇਖੋ, ਬਾਕੀ ਬੀਜ ਵਧੀਆ 327 ਵੀ ਬਾਈ, ਬਹੁਤ ਲੰਬਾ ਲੰਬਾ ਜਿਹਾ ਪੱਤਾ ਜੌਈਂ ਜਿਸ ਤਰ੍ਹਾਂ। ਦਾਣਾ ਵੀ ਮੋਟਾ। ਬਾਕੀ ਨਾ ਮੈਂ ਹੁਣ ਦਾਣੇ ਗੇਰ ਦੂੰਗਾ ਜਿੱਥੇ ਜਿੱਥੇ ਖਾਲੀ ਆ। ਦੇਖੋ ਖੁੰਝਾ ਜਿਹਾ ਦੇਖੋ ਰਿਹਾ ਵਾ, ਸੁੱਖੂ ਨੇ ਉਰੇ ਪਿੱਛੇ ਬੈਕ ਨਹੀਂ ਲਾਇਆ। ਇਹ ਕਿੱਲੇ ਮਾ ਤਾਰ ਲੈਣਾ ਆਪਾਂ ਨੇ ਪਾਣੀ, ਇਹਦਾ ਸਾਰਾ ਉਤਰ ਜਾਣਾ ਇਹਦੇ ਵਿੱਚ, ਬੂੰਦ ਬੂੰਦ ਉਤਰ ਜਾਣੀ। ਥੋੜਾ ਬਹੁਤਾ ਜੇ ਪਰਲੇ ਸਿਰੇ ਮਾ ਰਿਹਾ ਆਪਾਂ ਨੂੰ ਲਾਗ ਖੱਤੀ ਜੀ ਹੈ 1 ਕਨਾਲ ਦੀ ਖਾਲੀ, ਉਹਦੇ ਮਾ ਤਾਰ ਦੇਣਾ। ਦਾਣੇ ਗੇਰ ਗਿਆ ਉਰੇ ਨੂੰ ਤੋਂ। ਤੇ ਸਰੋਂ ਵੀ ਜੰਮੀ ਜੀ ਆਪਣੀ ਬਾਈ, ਦੇਖੋ ਬਹੁਤ ਵਧੀਆ ਜੰਮੀ ਜੰਮੀ ਆ ਵੀ। ਦੇਖ ਲਓ, 10 ਦਿਨ ਮਾ ਨਿਕਲੀ ਆ ਬਾਹਰ। ਕਣਕ ਜਿੰਨਾ ਹੀ ਟਾਈਮ ਲਿਆ ਸਰੋਂ ਨੇ ਵੀ ਬਾਈ। ਆਹ ਦੇਖੋ, ਸਾਰੀ ਸਰੋਂ ਆ, ਦੇਖੋ। ਪਰ ਵਿੱਚ ਇਹਦੇ ਕਿਤੇ ਉਹ ਨਾ ਪਤਾ ਨਹੀਂ ਤਾਂ ਕੋਈ ਮੱਛਰ ਮੁੱਛਰ ਜਾਏ, ਕੋਈ ਭੁੰਡੀ ਭਾਂਡੀ ਵਿੱਚ ਪੱਤੇ ਖਾਏ ਵੇ ਆ, ਪੱਤੇ ਜੇ ਖਾ ਰਹੀ ਹੈ। ਬਾਕੀ ਹੁਣ ਲੱਗਦਾ ਠੀਕ ਵੀ ਹੈ ਵਿੱਚ ਵਿੱਚ। ਆ ਦੇਖੋ, ਐਂ ਤਾਂ ਇਹ ਆਹ ਬੂਟਾ ਦੇਖੋ, ਆਹ ਦੇਖੋ, ਜਿਸ ਤਰ੍ਹਾਂ ਸੁਰਾਖ ਜੇ ਹੋਏ ਵੇ ਨਾ, ਵਿੱਚ ਗਲੀਆਂ ਜਿਹੀਆਂ ਹੋਈਆਂ ਵੀਆਂ ਕਈ ਬੂਟਿਆਂ ਮਾ। ਆਹ ਦੇਖੋ, ਕਿਆ ਚੀਜ਼ ਹੈ, ਕਿਹੜੀ ਭੁੰਡੀ ਆ, ਨਾ ਤਾਂ ਕੋਈ ਦਿਖਦੀ ਭੁੰਡੀ ਭਾਂਡੀ। ਬਾਕੀ ਨਵੇਂ ਪੱਤਿਆਂ ਵਿੱਚ ਵੀ ਹੈ ਸੁਰਾਖ ਜਿਹੇ ਹੋਏ ਵੇ। ਬਾਕੀ ਬਹੁਤ ਵਧੀਆ ਜੰਮੀ ਆ ਬਾਈ। ਛਿੱਟਾ ਮਾਰ ਕੇ ਆਪਾਂ ਨੇ ਸੁਪਰ ਸੀਡਰ ਜਿੱਥੇ ਆਪਾਂ ਨੇ ਬਿਜਾਈ ਕਰੇ ਕਰਦੇ ਕਣਕ 'ਚ, ਉਨੇ ਨੰਬਰ ਤੇ ਹੀ ਲਿਫਟ ਛੱਡ ਕੇ ਬਸ ਉਨਾ ਉਨਾ ਕੇ ਲਾਇਆ ਆਪਾਂ ਨੇ ਸੁਪਰ ਸੀਡਰ। ਬਹੁਤ ਵਧੀਆ ਜੰਮਿਆ ਜੀ। ਤੇ ਬੀਜ ਆਪਾਂ ਨੇ ਪਾਇਆ ਇਹਦੇ ਵਿੱਚ, 2 ਕਨਾਲ ਜਗ੍ਹਾ ਹੋਣੀ ਇਹ, ਦੋ ਤੇ ਮਾੜੀ ਮੋਟੀ ਘੱਟੇ ਹੈ, 1.5 ਕਨਾਲ ਜਗ੍ਹਾ ਹੋਊਗੀ। ਹਾਂ, 1.5 ਕਨਾਲ, 1.5 ਕਨਾਲ 'ਚ ਆਪਾਂ ਨੇ 300 ਗ੍ਰਾਮ ਬੀਜ ਪਾਇਆ ਬਈ। ਨਾ, 300 ਨਹੀਂ, 600 ਗ੍ਰਾਮ। 500 ਗ੍ਰਾਮ ਕਹਿ ਰਿਹਾ ਤਾ ਦੁਕਾਨ ਵਾਲਾ। ਮਹਾਂ ਵਿੱਚ ਬੀਜ ਰਹਿ ਜਾਂਦਾ, ਰੁਕ ਜਾਂਦਾ ਯਾਰ, 100 ਗ੍ਰਾਮ ਫਾਲਤੂ ਦੇ ਦੇ ਮਹਾਂ, ਵੀ ਨਹੀਂ ਫਿਰ ਸਿੱਧੀ ਰਹੂਗੀ। ਤਾਂ ਕਰਕੇ ਆਪਾਂ ਨੇ 100 ਗ੍ਰਾਮ ਬੀਜ ਫਾਲਤੂ ਪਾਇਆ ਤਾ ਇਹਦੇ 'ਚ। ਕਿਤੇ ਕਿਤੇ ਜਿਹਨੂੰ ਲੱਗਦੀ ਸਿੱਧੀ ਜਿਹੀ ਟਾਕੀ ਕੋਈ। ਬਾਕੀ ਇਹ ਸਾਈਡ ਤੇ ਦਿਖੂਗੀ, ਦੇਖਿਓ ਹੁਣ। ਸੂਰਜ ਇੱਧਰ ਪਿੱਛੇ ਹੈ ਨਾ ਆਪਣੇ, ਇੱਧਰ ਤੇ ਦੇਖਿਓ ਕਿਸ ਤਰ੍ਹਾਂ ਚਮਕੂਗੀ ਵੀਡੀਓ 'ਚ ਹੁਣ। ਇਹ ਆ ਦੇਖੋ। ਇਹ ਆ ਦੇਖੋ, ਹਫ਼ਤੇ ਕੁ ਤੱਕ ਐਨ ਹਰਿਆਈ ਲੱਗ ਜੂਗੀ ਮਾਰਨ, ਕਿ ਪੱਤਾ ਨਿਕਲ ਆਇਆ ਦੂਆ। ਇੱਧਰ ਬਾਜਰੇ 'ਚ ਦੇਤਿਆ ਪਾਣੀ, ਤੇ ਬਾਜਰਾ ਵੀ ਹੁਣ ਲਿਲਕਾਂ ਕਰੂੰਗੀਆਂ ਬਰਾਨ ਬਈ। ਮਿੱਠਾ ਹੁੰਦਾ ਇਹ। ਪਿਛਲੇ ਸਾਲ ਵੀ ਲਿਲਕਾਂ ਨੇ ਉੱਠਣੇ ਨਹੀਂ ਦਿਆ ਜਦ ਲਾਇਆ ਤਾਂ ਆਪਾਂ ਨੇ ਇਹ। ਐਤਕੀ ਵੀ ਦੇਖੋ ਖਾਇਆ ਵਾ ਉੱਪਰ ਤੇ, ਆ ਦੇਖੋ ਮੂੰਹ ਮਾਰਿਆ ਵਾ, ਆ ਦੇਖੋ ਟੁੰਡ ਕਰਿਆ ਪਿਆ ਉੱਪਰ ਤੇ। ਕਰਨਾ ਪੈਣਾ ਇਹਨਾਂ ਦਾ ਹੱਲ ਕੋਈ, ਇਹ ਜਾਂ ਤਾਂ ਕੋਈ ਤਾਰ ਤੂਰ ਲਾਣੀ ਪੈਣੀ। ਬਹੁਤ ਬਰਾਨ ਕਰਦੀਆਂ ਲਿਲਕਾਂ ਵਿੱਚ। ਕਣਕ ਮਾ ਵੀ ਖੜਬਦੀਆਂ ਬਈ ਕਣਕ ਨੂੰ, ਜਿੱਥੇ ਲੰਘ ਜਾਂਦੀ, ਜਿੱਥੇ ਪੈਰ ਰੱਖਦੇ ਆ, ਬਸ ਸਮਝ ਲਓ ਬੂਟੇ ਖਰਾਬ ਆ ਉੱਥੇ। ਇਹੋ ਜਿਹਾ ਪੈਰ ਹੈ, ਵੱਢ ਕੇ ਗੇਰ ਦਿੰਦਾ। ਤੇ ਬਾਕੀ ਪਾਲਾ ਬਹੁਤ ਗਿਰ ਰਿਹਾ ਹੁਣ। ਬਰਸੀਨ ਮਾ ਵੀ ਕੱਲ੍ਹ ਸਪਰੇਅ ਮਾਰੀ ਤੀ ਸਲਫਰ ਜੇ ਦੀ, ਵੀ ਚੱਲ ਉੱਠ ਜੂਗੀ ਛੇਤੀ ਮਾੜੀ ਜੀ। ਲਾਲ ਲਾਲ ਜਿਹੇ ਪੱਤੇ ਹੋ ਰਹੇ ਆ, ਪਤਾ ਨਹੀਂ ਕਿਆ ਚੱਕਰ ਹੈ। ਜਿਸ ਤਰ੍ਹਾਂ ਪਾਣੀ ਜ਼ਿਆਦਾ ਖੜ ਜੇ ਕਰਦਾ, ਪਾਣੀ ਵੀ ਪਤਲਾ ਫੇਰਿਆ ਜਮਾਂ ਹੀ। ਸਮਝ ਨਹੀਂ ਆ ਰਿਹਾ ਵੀ ਕਿਆ ਚੱਕਰ ਹੈ, ਕਿਆ ਨਹੀਂ। ਆਹ ਦੇਖੋ, ਵਿੱਚ ਵਿੱਚ ਟਾਕੀਆਂ ਹੈ ਨਹੀਂ। ਆਹ ਦੇਖੋ, ਇਵੇਂ ਲਾਲ ਲਾਲ ਜਿਹੇ ਪੱਤੇ ਆ। ਤੇ ਬਾਕੀ ਕਿਤੇ ਕਿਤੇ ਨੂੰ ਟਾਕੀਆਂ, ਇਹ ਦੇਖ ਲਓ, ਇਹ ਹਰੀ ਪਈ ਆ, ਦੇਖੋ, ਇਹ ਠੀਕ ਚੱਲ ਰਹੀ ਹੈ।
ਕਿਆ ਪ੍ਰੋਬਲਮ ਹੈ ਇਹ। ਬਾਕੀ ਜਵਾਨ ਆਪਣਾ ਖੜਿਆ ਦੇਖੋ ਬਾਰਡਰ ਤੇ। ਮਖਾਂ ਜਵਾਨ ਆਪਣਾ ਖੜਿਆ ਬਾਰਡਰ ਤੇ ਦੇਖੋ। ਹੈਂ? ਸਵੇਰੀ ਜਦ ਨਾ ਉੱਧਰ ਉੱਧਰ ਮੋਟਰ ਪਾ ਜਾਣਾ ਹੁੰਦਾ, ਮੋਟਰਸਾਈਕਲ ਪਾ, ਪੈਰਾਂ ਮਾ ਬੂਟ ਜਰਾਬਾਂ ਪਾ ਲੇ ਕਰਦੇ ਆ। ਜੁੱਤੀ, ਜੁੱਤੀ ਪਾ ਲੈ, ਜੁੱਤੀ ਕਿੱਥੇ ਤੇਰੀ? ਇੰਨਾ ਤਾਂ ਕੋਰਾ ਗਿਰਿਆ ਵਾ ਅੱਜ। ਰੋਜ਼ ਹੀ ਗਿਰਦਾ ਹੋਣਾ, ਪਛਵਾ ਚੱਲਦੀ ਆ, ਕੋਰਾ ਗਿਰਦਾ ਪਛਮਾ ਮਾ। ਪੱਛੋਂ ਚੱਲੇ ਤੇ। ਲਓ ਜੀ ਮਿੱਤਰੋ, ਭਰ ਗਿਆ 1.5 ਕਿੱਲਾ ਤੇ ਆ ਵੀ ਭਰੇ ਜਾਣਾ ਅੱਧਾ ਕਿੱਲਾ, ਲਗਭਗ 2 ਕਿੱਲੇ ਭਰ ਜਾਣੇ ਆਪਣੇ ਅੱਜ। ਤੇ ਬਾਕੀ ਦੋ ਅੱਜ ਭਰ ਜੂਗੇ, ਦੋ ਕੱਲ੍ਹ ਨੂੰ, ਫਿਰ ਉਹ ਸਾਰੀ ਨਿਬੜ ਜਾਏਗੀ ਨਾ ਮੋਟਰ ਪਾ। ਦੋ ਲਾਈਟਾਂ ਮੰਗ ਲੀਆਂ ਮੈਨੂੰ, 6 ਕਿੱਲੇ। 6 ਕਿੱਲੇ ਭਰ ਜਾਂਗੇ, ਉਹ ਵੀ ਤਾਂ ਪਾਣੀ ਕੀ ਹੋਏਗਾ ਹੀ ਬਸ। ਕੈਂ ਕੀ ਬੋਈ ਵੀ ਆ? 20 ਕੀ? ਤਰਲਾ ਕਿੱਲਾ ਰੋ। 20 ਕੀ ਉਹ ਹੈ। ਫੇਰ 22 ਦਿਨ ਕੀ ਹੋ ਗਈ, ਸਮਝ ਗਿਆ, 21 ਦਿਨ ਕੀ। ਇਹਦੇ ਨਾਲ ਕੱਲ੍ਹ ਨੂੰ ਇਸ ਮਾ ਦੂੰਗੇ ਆਪਾਂ। ਔਰ ਉਹ ਪਰਲੇ ਮਾ 1.5 ਕਿੱਲੇ ਮਾ, वही बस 22-23 दिन की हो जानी, अगली लाइट इसमें चल जाएगी। क्यों, ठीक नहीं? ਇੱਧਰ ਵਾਲਾ ਆਪਾਂ ਨੇ ਭਰਤਿਆ ਵੀ 1.5 ਕਿੱਲਾ, ਜਿਹੜੇ ਮੈਂ ਸਵੇਰੋਂ ਚਲਾਇਆ ਵਾ ਤਾ। ਹੁਣ ਟਾਈਮ ਹੋ ਗਿਆ 3 ਵੱਜ ਗਏ। ਡੇਢ ਭਰ ਕੇ ਉਹਦਾ ਪਾਣੀ ਤਾਰ ਤੇ ਆਪਾਂ ਨੇ ਗੈਲ ਲੱਗਦੀ ਥੱਲੇ ਆ ਤੁਹਾਡੇ ਚ, ਕਿਆਰੇ ਚ। ਉਹ ਦੇਖੋ ਬੁਗਲੇ ਬੈਠੇ, ਉੱਥੇ ਤੱਕ ਭਰ ਗਿਆ ਵੀ, ਭਰ ਜਾਣਾ, ਉੱਪਰ ਤੇ ਉਤਰ ਰਿਹਾ ਪਾਣੀ। ਬਾਕੀ ਬੋਰ ਦਾ ਆਪਾਂ ਨੇ ਕਿਆਰੇ ਮੈਂ ਕਰ ਲਿਆ ਪਾਣੀ, ਪਾਈਪਲਾਈਨ ਗੇਰ ਗਿਆ ਉੱਥੇ ਤੇ। ਡੌਲਾਂ ਇਸ ਹਿਸਾਬ ਤੇ ਪਾਈਆਂ ਵੀ ਆ ਬਈ, ਆਹ ਟੁਕੜਾ ਨਾ ਪਾਈਪਲਾਈਨ ਦਾ, ਬਰੇਜਰ ਪਾ ਤੇ ਬੰਨੋ, ਅਗਲੇ ਕਿਆਰੇ ਮੈਂ ਗਿਰ ਜੇ ਕਰਨਾ, ਸੌਖਾ ਰਹਿੰਦਾ ਕੰਮ। ਨਹੀਂ ਫਿਰ ਜੇ ਖਾਲਾਂ ਜੀਆਂ ਪਾਵੇ ਰੇਜਰ ਤੱਕ, ਦਿੱਕਤ ਆਂਦੀ ਫਿਰ ਉਹਨਾਂ ਮਾ, ਚਲਦੀਆਂ ਨਹੀਂ ਫਿਰ ਸਵਾਦ ਤੇ। ਉਤਰਿਆ ਤਾਂ ਨਹੀਂ ਪਾਣੀ, ਉਹ ਫਿਰ ਰਿਹਾ ਹਲੇ ਉਰੀ। ਫਿਰ ਰਿਹਾ ਉਹ ਸਫੈਦਾ ਜਿਹਾ ਵਾ, ਚੱਲ ਰਿਹਾ ਨੀਗਾ। ਉਹ ਉਹਦੇ ਸਫੈਦਾ ਵਾ ਨਿਕਲਿਆ ਹੁਣ, ਹੈ ਨੀ?